ਸਿਹਤ ਵਿਭਾਗ ਮੂਣਕ ਦੀ ਟੀਮ ਵੱਲੋਂ ਵਾਰਡ ਨੰਬਰ ਪੰਜ ਦੇ ਵਿੱਚ ਜਾ ਕੇ ਸਰਵਾ ਕੀਤਾ ਗਿਆ। ਵੱਖ-ਵੱਖ ਟੈਂਕੀਆਂ, ਕੂਲਰ ਜੋ ਕਿ ਤੁਸੀਂ ਦੇਖ ਰਹੇ ਹੋ L B S news ਦੇ ਰਾਹੀਂ ਤਸਵੀਰਾਂ ਕਿ ਪੂਰੀ ਦੀ ਪੂਰੀ ਜਿਹੜੀ ਟੀਮ ਹੈ ਉਹ ਸਰਵੇ ਦੇ ਵਿੱਚ ਲੱਗੀ ਹੋਈ ਹੈ। ਕੂਲਰ, ਫਰਿੱਜ ਅਤੇ ਜੋ ਕਿ ਪਲਾਸਟਿਕ ਦੀਆਂ ਜਿਹੜੀਆਂ ਟੈਂਕੀਆਂ ਆਪਾਂ ਰੱਖਦੇ ਹਾਂ, ਉਹਨਾਂ ਦੇ ਢੱਕਣ ਚੱਕ ਚੱਕ ਕੇ ਵੀ ਦੇਖੇ ਜਾ ਸਕਦੇ ਨੇ। ਜਿਵੇਂ ਆਪਾਂ ਗੱਲ ਕਰੀਏ ਕਿ ਸਬ ਸੈਂਟਰ ਚੂਲੜ ਕਲਾਂ ਤੋਂ ਹੀ ਅਧਿਕਾਰੀ ਔਰ ਡਾਕਟਰ ਸਾਹਿਬਾਨ ਵੱਲੋਂ ਜਿਹੜਾ ਸਰਵੇ ਹੈ ਇਹ ਕੀਤਾ ਜਾ ਰਿਹਾ ਹੈ। ਡੇਂਗੂ ਦਾ ਵਾਰ ਹਰ ਸ਼ੁੱਕਰਵਾਰ ਦੇ ਤਹਿਤ ਤੁਸੀਂ ਦੇਖ ਰਹੇ ਹੋ L B S news ਦੇ ਜ਼ਰੀਏ ਤਸਵੀਰਾਂ, ਜੋ ਕਿ ਪਿਛਲੇ ਦਿਨੀ ਚਿਕਨ ਗੁਣੀਆ ਜਿਹਨੂੰ ਬਿਮਾਰੀ ਡਾਕਟਰਾਂ ਵੱਲੋਂ ਕਿਹਾ ਜਾਂਦਾ ਹੈ, ਪਿੰਡਾਂ ਦੇ ਵਿੱਚ ਖਾਸ ਕਰਕੇ ਇਹ ਵੀ ਕਹਿ ਦਿੰਦੇ ਨੇ ਕਿ ਇਹ ਮਾਤਾ ਨਿਕਲ ਆਈ, ਇਹ ਆਪੇ ਠੀਕ ਹੋ ਜੂਗੀ। ਉਸ ਦੇ ਵਿੱਚ ਕੀ ਹੁੰਦਾ ਹੈ, ਜ਼ਿਆਦਾਤਰ ਬੁਖਾਰ ਵਗੈਰਾ ਹੁੰਦਾ ਹੈ। ਇਹ ਚੀਜ਼ਾਂ ਅਕਸਰ ਡਾਕਟਰ ਸਾਹਿਬਾਨਾਂ ਵੱਲੋਂ ਕਹੀਆਂ ਜਾਂਦੀਆਂ ਹਨ।
ਸਾਡੇ ਸਰਕਾਰੀ ਹਸਪੀਟਲ ਦੇ ਵਿੱਚ ਸਪੈਸ਼ਲ ਡਾਕਟਰ ਬੈਠੇ ਨੇ, ਡਾਕਟਰਾਂ ਦੀ ਟੀਮ ਬੈਠੀ ਹੈ ਜੀ।
ਹੂੰ। ਅੱਛਾ।
ਤੇ ਜਾ ਕੇ ਆਪਦਾ ਬੱਚੇ ਦਾ ਇਲਾਜ ਕਰਵਾਓ। ਬੁਖਾਰ ਤੋਂ ਡਰਨ ਦੀ ਲੋੜ ਨਹੀਂ ਹੈਗੀ, ਥੋੜ੍ਹੇ ਜਿਹੇ ਪਰਹੇਜ਼ ਰੱਖਿਓ, ਤੁਰੇ ਫਿਰੇ ਨਾ ਜ਼ਿਆਦਾ। ਤੇ ਬੇਨਤੀ ਵੀ ਡਾਕਟਰ ਉੱਥੇ ਬੈਠੇ ਨੇ ਤੇ ਆਪਦਾ ਇਲਾਜ ਕਰਵਾ ਲਓ ਜਾ ਕੇ।
ਸਰਕਾਰੀ ਚ?
ਹਾਂਜੀ, ਸਾ ਆਪਦੇ ਘਰਾਂ ਦੇ ਵਿੱਚ ਜਿ- ਜਿੰਨਾ ਵੀ ਹੋ ਸਕਦਾ, ਕੋਈ ਖੇਲਾ ਨੇ, ਕੋਈ ਕੂਲਰ ਨੇ, ਕੋਈ ਗਮਲੇ ਨੇ, ਉਹਨਾਂ ਦਾ ਪਾਣੀ ਥੋੜਾ ਜਿਹਾ ਸਫਾਈ ਰੱਖੋ ਜੀ।
ਹੂੰ। ਹਾਂ, ਠੀਕ।
ਹਫ਼ਤੇ 'ਚ ਇੱਕ ਵਾਰੀ ਸਾਫ਼ ਕਰ ਦਿਓ ਜੀ।